ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਾਡੇ ਇਸ ਚੈਨਲ ਬਾਬਾ ਦੀਪ ਸਿੰਘ ਜੀ ਮੈਂ ਤੇਰਾ ਤੇ ਬਹੁਤ ਬਹੁਤ ਸਵਾਗਤ ਹੈ। ਇਸ ਚੈਨਲ ਉੱਤੇ ਵੱਖ-ਵੱਖ ਲੇਖਕਾਂ ਦੁਆਰਾ ਲਿਖੀਆਂ ਧਾਰਮਿਕ ਪੁਸਤਕਾਂ ਨੂੰ ਆਡੀਓ ਦੇ ਰੂਪ ਵਿੱਚ ਰਿਕਾਰਡ ਕਰਕੇ ਸੰਗਤਾਂ ਦੇ ਸਨਮੁਖ ਕਰਨ ਦੀ ਸੇਵਾ ਸਤਿਗੁਰੂ ਜੀ ਦਾਸਿਆਂ ਪਾਸੋਂ ਲੈ ਰਹੇ ਹਨ। ਹੁਣ ਤੱਕ ਇਸ ਚੈਨਲ ਉੱਤੇ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਦੁਆਰਾ ਲਿਖੀਆਂ ਪੁਸਤਕਾਂ ਮੈਂ ਦੱਸਿਓ ਮਾਰਗ ਸੰਤੋ, ਸ੍ਰੀ ਸੁਖਮਨੀ ਸਾਹਿਬ ਦੀਆਂ 9 ਵਿਸ਼ੇਸ਼ਤਾਈਆਂ, ਸ਼ਰਧਾ ਦੀਆਂ 11 ਨਿਸ਼ਾਨੀਆਂ, ਜੀਵਨ ਸੇਧਾਂ ਭਾਗ ਪਹਿਲਾ, ਜੀਵਨ ਸੇਧਾਂ ਭਾਗ ਦੂਜਾ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਕੂਲ ਦੀਆਂ 15 ਕਲਾਸਾਂ, ਸਿਮਰਨ ਦੀਆਂ 9 ਅਵਸਥਾਵਾਂ, ਅਰਦਾਸ ਕਰਨ ਦੀਆਂ 13 ਜੁਗਤੀਆਂ, ਵਿਰਲੇ ਕੇਈ ਕੇ, nanaksarkaleran ਵਾਲੇ ਮਹਾਪੁਰਸ਼ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਜੀਵਨ ਉੱਪਰ ਪ੍ਰਕਾਸ਼ਿਤ ਪੁਸਤਕ ਆਨੰਦ ਚਮਤਕਾਰ ਦੇ 5 ਭਾਗ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖੀ ਹੋਈ ਪੁਸਤਕ ਸ੍ਰੀ ਗੁਰੂ ਨਾਨਕ ਚਮਤਕਾਰ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਜੀਵਨ ਉੱਤੇ ਆਧਾਰਿਤ ਪੁਸਤਕ ਪ੍ਰਸੰਗਲੀਆਂ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਦੇ ਜੀਵਨ ਉੱਪਰ ਆਧਾਰਿਤ ਪੁਸਤਕ ਸਤਿਗੁਰੂ ਸੇਵੇ ਸੇ ਮਹਾਪੁਰਖ ਸੰਸਾਰੇ ਦੇ 4 ਭਾਗ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖੀ ਹੋਈ ਪੁਸਤਕ ਸੁੰਦਰੀ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖੀ ਹੋਈ ਪੁਸਤਕ ਬਾਬਾ ਨੋਧ ਸਿੰਘ, ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੁਆਰਾ ਲਿਖੀ ਹੋਈ ਪੁਸਤਕ ਸਤਵੰਤ ਕੌਰ ਦੀ ਸੇਵਾ ਸਤਿਗੁਰੂ ਜੀ ਦਾਸਾਂ ਪਾਸੋਂ ਲੈ ਚੁੱਕੇ ਹਨ, ਜਿਨ੍ਹਾਂ ਦਾ ਲਾਹਾ ਆਪ ਜੀ ਇਸ ਚੈਨਲ ਉੱਪਰ ਜਾ ਕੇ ਲੈ ਸਕਦੇ ਹੋ। ਹੁਣ ਅਸੀਂ ਬਾਬਾ ਨੰਦ ਸਿੰਘ ਜੀ ਦੇ ਪਿਆਰੇ, ਜਿਨ੍ਹਾਂ ਨੇ ਬਾਬਾ ਨੰਦ ਸਿੰਘ ਜੀ ਦੀ ਹੱਥੀਂ ਸੇਵਾ ਕਮਾਈ ਅਤੇ ਉਹਨਾਂ ਦੇ ਹਰ ਹੁਕਮ ਨੂੰ ਸੱਤ ਕਰਕੇ ਮੰਨਿਆ, ਜਿਨ੍ਹਾਂ ਦੀ ਝੋਲੀ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦੂਜੀ ਥਾਂ ਤੇ ਸੇਵਾ ਪਈ, ਬਾਬਾ ਈਸ਼ਰ ਸਿੰਘ ਜੀ, ਤਿੰਨਾਂ ਦੇ ਜੀਵਨ ਉੱਤੇ ਆਧਾਰਿਤ ਪੁਸਤਕ ਈਸ਼ਰ ਚਮਤਕਾਰ ਦੀ ਆਡੀਓ ਆਪ ਜੀ ਦੇ ਸਨਮੁਖ ਕਰਨ ਜਾ ਰਹੇ ਹਾਂ। ਤਨ ਜਨਨੀ ਜਿਨ ਜਾਇਆ ਤਨ ਪਿਤਾ ਪ੍ਰਧਾਨ, ਤਿਨ ਧਨ ਜਣੇਂਦੀ ਮਾਉ ਆਏ ਸਫਲ ਸੇ। 13 ਚੇਤਰ ਸੰਨ 1913 ਖਾਲਸਾ ਸੰਮਤ 213 ਆਪ ਜੀ ਨੇ ਝੋਰੜਾ ਨਗਰ ਵਿੱਚ ਜਨਮ ਧਾਰਨ ਕੀਤਾ। ਉਹ ਧੰਨ ਹਨ ਉਹਨਾਂ ਦਾ ਆਇਆ ਸਫਲਾ ਹੈ ਅਤੇ ਧੰਨ ਉਹਨਾਂ ਦੀ ਮਾਤਾ ਹੈ, ਜਿਨ੍ਹਾਂ ਨੇ ਗੋਦੀ ਵਿੱਚ ਇਹੋ ਜਿਹੇ ਮਹਾਂਪੁਰਖ ਦੀ ਸੇਵਾ ਕੀਤੀ ਹੈ, ਅਤੇ ਧੰਨ ਉਹਨਾਂ ਦੇ ਪਿਤਾ ਜੀ ਹਨ, ਜਿਨ੍ਹਾਂ ਨੇ ਛੋਟੇ ਸਰੂਪ ਵਿੱਚ ਹਰ ਤਰ੍ਹਾਂ ਨਿਰੰਕਾਰ ਦੀ ਦਾਤ ਬਖਸ਼ੀ ਸਮਝ ਕੇ ਸੇਵਾ ਕੀਤੀ ਹੈ। ਧੰਨ ਹਨ ਬਾਬਾ ਈਸ਼ਰ ਸਿੰਘ ਜੀ, ਜਿਨ੍ਹਾਂ ਨੇ ਬਾਬਾ ਨੰਦ ਸਿੰਘ ਜੀ ਦੀ ਖਿਦਮਤ ਵਿੱਚ ਰਹਿ ਕੇ ਆਗਿਆ ਦਾ ਪਾਲਨ ਕਰਦੇ ਹੋਏ ਇਹ ਗੁਣ ਪ੍ਰਾਪਤ ਕੀਤੇ।
ਨਾਮ ਦੇ ਰਸੀਏ, ਸ਼ਾਂਤੀ ਦੇ ਸਮੁੰਦਰ, ਬਾਣੀ ਦੇ ਰਸੀਏ, ਸੇਵਾ ਦੇ ਪੁਤਲੇ, ਪਿਆਰ ਦੇ ਸਾਗਰ, ਗਿਆਨ ਦੇ ਸੂਰਜ, ਜਿਨ੍ਹਾਂ ਨੇ ਆ ਕੇ ਲੱਖਾਂ ਜੀਵਾਂ ਨੂੰ ਅੰਮ੍ਰਿਤ ਪਾਨ ਕਰਾ ਕੇ ਗੁਰੂ ਨਾਨਕ ਦੇ ਚਰਨਾਂ ਨਾਲ ਜੋੜਿਆ ਹੈ। ਬਾਬਾ ਨੰਦ ਸਿੰਘ ਜੀ ਦੇ ਨਾਲ ਪਹਿਲਾ ਮਿਲਾਪ। ਬਾਬਾ ਜੀ ਨੂੰ ਝੋਰੜੀ ਲੈ ਜਾਣ ਵਾਸਤੇ ਸੰਗਤ ਆਈ। ਇਹ ਸਿੰਘ ਸੰਗਤ ਦੇ ਮੁਖੀ ਸਨ: ਇੰਦਰ ਸਿੰਘ ਹੌਲਦਾਰ, ਉਦੇ ਸਿੰਘ, ਸਰਦਾਰ ਸੰਤਾ ਸਿੰਘ ਤੇ ਸੁੱਚਾ ਸਿੰਘ। ਹਜ਼ੂਰ ਦੇ ਚਰਨਾਂ ਵਿੱਚ ਅੱਗੇ ਵੀ ਕਈ ਵਾਰ ਬੇਨਤੀ ਕੀਤੀ ਸੀ, ਪਰ ਅੱਜ ਦੀ ਬੇਨਤੀ ਪ੍ਰਵਾਨ ਕਰਕੇ ਹਜ਼ੂਰ ਨੇ ਤਿਆਰੀ ਕਰ ਲਿੱਤੀ। ਹਜ਼ੂਰ ਸੰਗਤ ਸਮੇਤ ਝੋਰੜੀ ਪਹੁੰਚੇ। ਬਾਹਰ ਬੇਰੀਆਂ ਦੇ ਦਰੱਖਤਾਂ ਹੇਠ ਆਸਣ ਲਾਇਆ ਅਤੇ ਸੰਗਤ ਹੁੰਮ ਹੁਮਾ ਕੇ ਲਾਭ ਲੈਂਦੀ ਹੈ। ਪਰ ਇੱਕ ਲੜਕਾ ਇੰਦਰ ਸਿੰਘ ਦਰਸ਼ਨ ਕਰਨ ਨਹੀਂ ਗਿਆ। ਪੁੰਨਿਆ ਦਾ ਦਿਨ ਆ ਗਿਆ। ਸਾਰੇ ਮਿੱਤਰ ਸਾਥੀ ਕਹਿਣ ਲੱਗੇ, "ਇੰਦਰਾ, ਸੁਣਿਆ ਹੈ ਸੰਤਾਂ ਪਾਸ ਪੁੰਨਿਆ ਤੇ ਕੜਾਹ ਰਜਵਾਂ ਮਿਲਦਾ ਹੈ, ਚੱਲ ਚੱਲੀਏ।" ਅੱਗੋਂ ਇੰਦਰ ਸਿੰਘ ਨੇ ਜਵਾਬ ਦਿੱਤਾ, "ਕੀ ਜਾਣਾ ਹੈ, ਯਾਰ ਹੋਣਗੇ ਮਿਲਣਗੇ ਆਪੇ, ਦਿਲ ਨੂੰ ਟਿਕਾਣੇ ਰੱਖੀਏ।" ਇਹ ਸੁਣ ਸਭ ਚੁੱਪ ਕਰ ਗਏ, ਕਿਉਂਕਿ ਜੱਤ ਸੱਤ ਅਤੇ ਹਠ ਦੇ ਪੂਰੇ ਸਨ। ਸਾਰਿਆਂ ਨਾਲ ਪਿਆਰ ਵੀ ਰੱਖਦੇ ਸਨ, ਛੀਂਬੇ, ਝਿਊਰ, ਤਰਖਾਣ, ਹਿੰਦੂ ਅਤੇ ਮੁਸਲਮਾਨ ਆਦਿ। ਇਹ ਹਠ ਦੇਖ ਕਿਸੇ ਦੀ ਜੁਰਅਤ ਨਾ ਪਈ ਕੁਝ ਕਹਿਣ ਦੀ, ਪਰ ਚੁੱਪ ਕਰਕੇ ਇੱਕ ਇੱਕ ਦੋ ਦੋ ਮੁੰਡੇ ਇੰਦਰ ਸਿੰਘ ਤੋਂ ਚੋਰੀ ਬਾਬਾ ਜੀ ਪਾਸ ਕੜਾਹ ਲੈਣ ਵਾਸਤੇ ਪੁੰਨਿਆ ਦੇ ਸਮਾਗਮ ਤੇ ਪਹੁੰਚ ਗਏ। ਪੁੰਨਿਆ ਤੋਂ ਬਾਅਦ ਬਾਬਾ ਜੀ ਬਹਿੜਵਾਲ ਚਲੇ ਗਏ। ਕੁਝ ਸਮੇਂ ਪਿੱਛੋਂ ਸਾਰਿਆਂ ਪਿੰਡਾਂ ਦੀ ਸੰਗਤ ਬੇਨਤੀ ਕਰਕੇ ਹਜ਼ੂਰ ਨੂੰ ਫੇਰ ਲੈ ਆਈ। ਬਾਬਾ ਜੀ ਨੇ ਮਾਣੂਕੇ, ਝੋਰੜਾ ਅਤੇ ਲੱਖੇ ਦੇ ਵਿਚਾਲੇ ਜਗ੍ਹਾ ਪਸੰਦ ਕੀਤੀ ਤੇ ਆਸਣ ਲਾ ਲਿੱਤਾ। ਹੁਣ ਆਗੂ ਇਹ ਸੱਜਣ ਹਨ: ਕਰਤਾਰ ਸਿੰਘ, ਸੰਤਾ ਸਿੰਘ ਚਲੀ ਵਾਲਾ, ਉਦੇ ਸਿੰਘ, ਸੁੱਚਾ ਸਿੰਘ ਤੇ ਬਚਨ ਸਿੰਘ। ਜੇਠ ਹਾੜ ਦੇ ਦਿਨ ਸਨ, ਗਰਮੀ ਬਹੁਤ ਸੀ ਤੇ ਸਰਦਾਰ ਬੱਗਾ ਸਿੰਘ ਦਾ ਖੂਹ ਨਜ਼ਦੀਕ ਸੀ, ਜੋ ਕਿ ਸਰਵਰੀਏ ਦੇ ਪੱਕੇ ਸਿੱਖ ਸਨ। ਕਰਤਾਰ ਸਿੰਘ ਬਾਬਾ ਜੀ ਵਾਸਤੇ ਖੂਹ ਤੋਂ ਪਾਣੀ ਲੈਣ ਗਿਆ ਤਾਂ ਸਾਰਾ ਸਮਾਂ ਬਾਬਾ ਜੀ ਦਾ ਕਹਿ ਸੁਣਾਇਆ। ਬਾਬਾ ਜੀ ਦੇ ਬਚਨ ਸੁਣ ਕੇ ਮਨ ਵਿੱਚ ਖੁਸ਼ੀ ਪੈਦਾ ਹੋਈ। ਜੀਅ ਵੀ ਬਹੁਤ ਕੀਤਾ ਦਰਸ਼ਨ ਕਰਨ ਵਾਸਤੇ, ਪਰ ਸਰਵਰੀਏ ਦੇ ਸਿੱਖ ਹੋਣ ਦੇ ਕਾਰਨ ਇਹ ਖਿਆਲ ਫਿਰ ਆਇਆ ਕਿ ਯਾਰ ਹੋਣਗੇ ਮਿਲਣਗੇ ਆਪੇ, ਦਿਲ ਨੂੰ ਟਿਕਾਣੇ ਰੱਖੀਏ। ਫਿਰ ਚੁੱਪ ਕਰ ਗਏ। ਹੁਣ ਰਾਤ ਨੂੰ 10 ਦਾ ਟਾਈਮ ਹੈ ਤੇ ਖਰਬੂਜਿਆਂ ਦੀ ਰਾਖੀ ਖੇਤ ਵਿੱਚ ਮੰਜੇ ਤੇ ਪਏ ਹਨ। ਅਚਾਨਕ ਹੀ ਆਵਾਜ਼ ਕੰਨੀਂ ਪਈ, "ਭਲਿਆ, ਅਸੀਂ ਤੇਰੇ ਵਾਸਤੇ ਇੱਥੇ ਆਏ ਹਾਂ, ਤੂੰ ਸੁੱਤਾ ਪਿਆ ਹੈਂ।" ਇਹ ਆਵਾਜ਼ ਸੁਣ ਕੇ ਸਾਥੀ ਜਗੀਰ ਸਿੰਘ ਨੂੰ ਕਿਹਾ, "ਚੱਲ ਸੰਤਾਂ ਦੇ ਦਰਸ਼ਨ ਕਰਨ ਚੱਲੀਏ।" ਜਗੀਰ ਸਿੰਘ ਵੀ ਨਾਲ ਤੁਰ ਪਿਆ। ਤੁਰਨ ਲੱਗਿਆਂ ਵਿਚਾਰ ਕੀਤੀ ਕਿ ਸੰਤਾਂ ਕੋਲ ਖਾਲੀ ਹੱਥ ਨਹੀਂ ਜਾਈਦਾ।
ਇਹ ਸੋਚ ਕੇ ਪੰਜ ਖਰਬੂਜੇ ਤਾਜ਼ੇ ਤੋੜ ਕੇ ਲੈ ਲਿੱਤੇ ਅਤੇ ਹਜ਼ੂਰ ਦੇ ਦਰਸ਼ਨ ਕਰਨ ਵਾਸਤੇ ਤੁਰ ਪਏ। ਬਾਬਾ ਜੀ ਅੱਗੋਂ ਦੀ ਆ ਮਿਲੇ। ਜਿਵੇਂ ਬਾਣੀ ਵਿੱਚ ਦੱਸਿਆ ਹੈ ਕਿ ਜੋ ਵੀ ਦੁਨਿਆਵੀ ਪਿਆਰ ਤੇ ਪ੍ਰੀਤਾਂ ਹਨ, ਸਭ ਇੱਕ ਅੰਗੀ ਪ੍ਰੀਤੀਆਂ ਹਨ, ਪਰ ਗੁਰੂ ਅਤੇ ਸਿੱਖ ਦੀ ਦੋਹਰੀ ਪ੍ਰੀਤੀ ਹੈ। ਦ੍ਰਿਸ਼ਟਾਂਤ: ਭੋਰੇ ਦੀ ਕਮਲ ਫੁੱਲ ਨਾਲ ਪ੍ਰੀਤੀ ਹੈ, ਪਰ ਫੁੱਲ ਦੀ ਪ੍ਰੀਤੀ ਭੋਰੇ ਨਾਲ ਨਹੀਂ ਹੈ। ਮੱਛੀ ਦੀ ਪ੍ਰੀਤੀ ਪਾਣੀ ਨਾਲ ਹੈ ਤੇ ਮੱਛੀਆਂ ਫੜਨ ਵਾਲੇ ਨੇ ਮੱਛੀ ਨੂੰ ਫੜ ਕੇ ਬਰੇਤੀ ਵਿੱਚ ਸੁੱਟ ਦਿੱਤਾ ਹੈ। ਮੱਛੀ ਤੜਫ ਤੜਫ ਕੇ ਮਰ ਰਹੀ ਹੈ, ਪਰ ਕੋਲ ਵਗ ਰਿਹਾ ਸ਼ੋਹ ਸਾਗਰ ਉਸ ਨੂੰ ਪਿਆਰ ਨਾ ਆਇਆ ਕਿ ਮੇਰੇ ਵਿਛੋੜੇ ਵਿੱਚ ਜਾਨ ਦੇ ਰਹੀ ਹੈ, ਮੈਂ ਵੀ ਛੱਲ ਲੈ ਕੇ ਮੱਛੀ ਨੂੰ ਨਾਲ ਰਲਾ ਲਵਾਂ। ਭਾਵ ਪਾਣੀ ਦੀ ਪ੍ਰੀਤੀ ਮੱਛੀ ਨਾਲ ਨਹੀਂ ਹੈ। ਨਦੀ ਦੀ ਪ੍ਰੀਤੀ ਸਮੁੰਦਰ ਨਾਲ ਹੈ, ਪਰ ਸਮੁੰਦਰ ਦੀ ਪ੍ਰੀਤੀ ਨਦੀ ਨਾਲ ਨਹੀਂ ਹੈ। ਨਦੀ ਪਹਾੜ ਤੋਂ ਚੱਲਦੀ ਹੈ, ਰਾਤ ਦਿਨ ਸਮੁੰਦਰ ਦੀ ਭਾਲ ਵਿੱਚ ਆਰਾਮ ਨਹੀਂ ਕਰਦੀ, ਪਰ ਸਮੁੰਦਰ ਅੱਗੋਂ ਲੈਣ ਵਾਸਤੇ ਨਹੀਂ ਆਉਂਦਾ। ਪਰ ਸਿੱਖ ਅਤੇ ਗੁਰੂ ਦੀ ਦੋਹਰੀ ਪ੍ਰੀਤ ਹੈ। ਜੇ ਸਿੱਖ ਇੱਕ ਕਦਮ ਚੱਲ ਕੇ ਜਾਂਦਾ ਹੈ ਤਾਂ ਗੁਰੂ ਕਰੋੜ ਕਦਮ ਅੱਗੋਂ ਲੈਣ ਜਾਂਦਾ ਹੈ, ਅਥਵਾ ਗੁਰੂ ਇੱਕ ਕਦਮ ਬਦਲੇ ਕਰੋੜ ਕਦਮ ਦਾ ਫਲ ਦਿੰਦਾ ਹੈ। ਭਾਈ ਗੁਰਦਾਸ ਜੀ ਕਬਿਤ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤਿਵੇਂ ਹੀ ਸ੍ਰੀ ਮੁਖਵਾਕ, ਗੁਰੂ ਸਮੁੰਦ ਨਦੀ ਸਭ ਸਿੱਖੀ ਨਾਤੇ ਜਿਤ ਵਡਿਆਈ। ਭਾਵ ਨਦੀ ਰੂਪੀ ਸਿੱਖ ਖੂਹ ਤੋਂ ਚੱਲ ਕੇ ਦਰਸ਼ਨ ਕਰਨ ਵਾਸਤੇ ਆ ਰਿਹਾ ਹੈ ਤੇ ਸਮੁੰਦਰ ਰੂਪੀ ਗੁਰੂ ਜਗਰਾਵਾਂ ਤੋਂ ਚੱਲ ਕੇ ਖੂਹ ਤੇ ਲੈਣ ਵਾਸਤੇ ਜਾ ਰਿਹਾ ਹੈ। ਹੁਣ ਇੰਦਰ ਸਿੰਘ ਤੇ ਜਾਗੀਰ ਸਿੰਘ ਪਹੁੰਚ ਗਏ ਤੇ ਬਾਬਾ ਜੀ ਵੀ ਆ ਗਏ। ਇਹਨਾਂ ਨੇ ਖਰਬੂਜੇ ਅੱਗੇ ਰੱਖ ਮੱਥਾ ਟੇਕਿਆ। ਹਜ਼ੂਰ ਨੇ ਮਿਹਰ ਭਰੀ ਤੱਕਣੀ ਤੱਕਿਆ ਤੇ ਪੁੱਛਿਆ, ਕਾਕਾ ਕਿੱਥੋਂ ਆਏ ਹੋ? ਬੇਨਤੀ ਕੀਤੀ, ਪਾਤਸ਼ਾਹ, ਆਹ ਨਾਲ ਹੀ ਚੜ੍ਹਦੇ ਦੀ ਤਰਫ ਖੂਹ ਹੈ ਤੇ ਉੱਥੇ ਖਰਬੂਜਿਆਂ ਦੀ ਰਾਖੀ ਕਰਦੇ ਹਾਂ। ਹਜ਼ੂਰ ਨੇ ਪੁੱਛਿਆ, ਕਿਹਦੇ ਸਿੱਖ ਹੋ? ਅੱਗੋਂ ਬੇਨਤੀ ਕੀਤੀ, ਪਾਤਸ਼ਾਹ, ਮੇਰੇ ਦਾਦੇ ਦੀਆਂ ਅੱਖਾਂ ਖਰਾਬ ਹੋ ਗਈਆਂ ਸਨ ਤੇ ਉਸਨੇ ਸਖੀ ਸਰਵਰ ਅੱਗੇ ਅਰਦਾਸ ਕੀਤੀ ਸੀ ਕਿ ਮੇਰੀਆਂ ਅੱਖਾਂ ਠੀਕ ਹੋ ਜਾਣ, ਮੈਂ ਵੀ ਤੇ ਮੇਰਾ ਪੁੱਤਰ ਵੀ ਅਤੇ ਪੋਤਰਾ ਵੀ ਤੇਰੀ ਸੁੱਖਣਾ ਹਾੜੀ ਮੰਨ ਭਾਵ ਕਿ ਰੋਟ ਚਾੜ੍ਹਿਆ ਕਰਾਂਗੇ। ਸੋ ਪਾਤਸ਼ਾਹ, ਮੇਰਾ ਬਾਬਾ ਵੀ ਮੰਨਤਾਂ ਦਿੰਦਾ ਰਿਹਾ ਹੈ ਤੇ ਮੇਰਾ ਪਿਤਾ ਵੀ ਸੁੱਖਣਾ ਦਿੰਦਾ ਹੈ ਤੇ ਮੇਰੇ ਭਾਈ ਵੀ ਸਾਰੇ ਮੰਨਦੇ ਹਨ। ਹਜ਼ੂਰ ਨੇ ਪੁੱਛਿਆ, ਤੇਰਾ ਨਾਮ ਕੀ ਹੈ? ਬੇਨਤੀ ਕੀਤੀ ਕਿ ਪਾਤਸ਼ਾਹ, ਮਾਤਾ ਪਿਤਾ ਨੇ ਇੰਦਰ ਸਿੰਘ ਰੱਖਿਆ ਹੈ। ਬਾਬਾ ਜੀ ਨੇ ਫਿਰ ਪੁੱਛਿਆ, ਤੇਰੇ ਪਿਤਾ ਦਾ ਨਾਮ ਕੀ ਹੈ? ਉੱਤਰ ਵਿੱਚ ਬੇਨਤੀ ਕੀਤੀ, ਸਰਦਾਰ ਬੱਗਾ ਸਿੰਘ। ਹਜ਼ੂਰ ਨੇ ਕਿਹਾ, ਬੱਗਾ ਉਸ ਨੂੰ ਕਹਿੰਦੇ ਹਨ ਜਿਸ ਨੂੰ ਕਲੰਕ ਕੋਈ ਨਾ ਲੱਗਾ ਹੋਵੇ। ਫਿਰ ਹਜ਼ੂਰ ਨੇ ਪੁੱਛਿਆ, ਕੁਝ ਪੜ੍ਹਿਆ ਹੈਂ? ਤਾਂ ਬੇਨਤੀ ਕੀਤੀ, ਪਾਤਸ਼ਾਹ, ਗੁਰਮੁਖੀ ਅੱਖਰ ਕੁਝ ਕੁ ਵੱਡੇ ਭਾਈ ਫੱਗਣ ਸਿੰਘ ਨੇ ਪੜ੍ਹਾਏ ਹਨ। ਉਰਦੂ ਦੀ ਦੂਜੀ ਜਮਾਤ ਵਿੱਚ ਪੜ੍ਹਦਾ ਹਾਂ। ਹਜ਼ੂਰ ਨੇ ਸੁਣ ਕੇ ਬਚਨ ਕੀਤਾ, ਉਰਦੂ ਦੀ ਕੋਈ ਲੋੜ ਨਹੀਂ ਹੈ, ਗੁਰਮੁਖੀ ਅੱਖਰ ਹੀ ਪ੍ਰਧਾਨ ਹਨ। ਹਜ਼ੂਰ ਨੇ ਫਿਰ ਪੁੱਛਿਆ, ਮਾਸ ਸ਼ਰਾਬ ਵੀ ਵਰਤ ਲੈਂਦਾ ਹੈਂ? ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ, ਮਾਸ ਸ਼ਰਾਬ ਖਾਣ ਪੀਣ ਤੋਂ ਆਪ ਦੀ ਕਿਰਪਾ ਨਾਲ ਬਚਿਆ ਹਾਂ, ਪਰ ਮਾਸ ਸ਼ਰਾਬ ਖਾਣ ਪੀਣ ਵਾਲੇ ਮੁੰਡਿਆਂ ਦੀ ਕਿਤੇ ਕਿਤੇ ਸੰਗਤ ਹੋ ਜਾਂਦੀ ਹੈ। ਇਹ ਸੁਣ ਕੇ ਹਜ਼ੂਰ ਨੇ ਬਚਨ ਕੀਤਾ, ਸਾਕਤ ਸਿਉ ਮਨ ਮੇਲ ਨਾ ਕਰਿਓ, ਜਿਨ ਹਰ ਹਰ ਨਾਮ ਬਿਸਾਰੇ। ਸਾਕਤ ਬਚਨ ਬਿਛੁਆ ਜਿਉ ਡਸੀਐ, ਤਜ ਸਾਕਤ ਪਰੇ ਪਰਾਰੇ। ਭਾਵ ਜਿਵੇਂ ਬਿੱਛੂ ਡੰਗ ਮਾਰਦਾ ਹੈ, ਤਿਵੇਂ ਹੀ ਕੁਸੰਗੀ ਦੀ ਸੰਗਤ ਕਰਨ ਨਾਲ ਮਨ ਰੱਬ ਨਾਲੋਂ ਟੁੱਟ ਜਾਂਦਾ ਹੈ। ਤਜ ਸਾਕਤ ਪਰੇ ਪਰਾਰੇ, ਸਾਕਤ ਨੂੰ ਤਜ ਦੇ, ਜੇ ਸਾਕਤ ਖਹਿੜਾ ਨਾ ਛੱਡੇ ਤਾਂ ਆਪ ਪਰਾਰੇ ਭਾਵ ਦੂਰ ਹੋ ਜਾਈਏ। ਹਰ ਤਿਨ ਕਾ ਦਰਸ਼ਨ ਨਾ ਕਰੋ, ਜੋ ਦੂਜੇ ਭਾਏ ਚਿਤ ਲਾਹੀ। ਭਾਵ ਕੁਸੰਗੀ ਪੁਰਸ਼ ਦਾ ਤਾਂ ਦਰਸ਼ਨ ਕਰਨਾ ਹੀ ਪਾਪ ਹੈ। ਭਗਵਾਨ ਵਿਸ਼ਨੂੰ ਨੇ ਸਮੁੰਦਰ ਵਿੱਚੋਂ 14 ਰਤਨ ਕੱਢੇ ਸਨ, ਜਿਨ੍ਹਾਂ ਵਿੱਚੋਂ ਸ਼ਰਾਬ ਵੀ ਇੱਕ ਹੈ, ਪਰ ਇਹ ਦੈਂਤਾਂ ਦੇ ਹਿੱਸੇ ਵਿੱਚ ਆਈ, ਗੁਰਮੁਖਾਂ ਦੇ ਹਿੱਸੇ ਅੰਮ੍ਰਿਤ ਆਇਆ ਹੈ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਅਨੰਦ ਅਨੰਤਾ। ਸੋ ਕਾਕਾ, ਮੰਦਿਆਂ ਦੀ ਕੁਸੰਗਤ ਤੋਂ ਬਚ ਕੇ ਰਿਹਾ ਕਰ। ਬਾਬਾ ਜੀ ਦਾ ਸੁਭਾਵਕ ਹੀ ਨਿਕਲਿਆ ਹੋਇਆ ਇਹ ਬਚਨ ਇਉਂ ਹਿਰਦੇ ਵਿੱਚ ਉਕਰਿਆ ਗਿਆ, ਜਿਵੇਂ ਪੱਥਰ ਵਿੱਚ ਲਕੀਰ ਮਾਰ ਦੇਈਦੀ ਹੈ। ਇਹ ਬਚਨ ਕਰਕੇ ਬਾਬਾ ਜੀ ਵਾਪਸ ਆਸਣ ਤੇ ਪਹੁੰਚੇ ਅਤੇ ਇਹ ਦੋਨੋਂ ਖੂਹ ਤੇ ਚਲੇ ਗਏ। ਹੁਣ ਰੋਜ਼ ਸੁਪਨੇ ਵਿੱਚ ਦਰਸ਼ਨ ਹੋਣ ਤੇ ਬਾਬਾ ਜੀ ਨੇ ਕਹਿਣਾ, ਸਾਡੇ ਪਾਸ ਆ ਜਾ। ਕਦੇ ਤੁਰਦਿਆਂ ਫਿਰਦਿਆਂ ਚਰਿੱਤਰ ਦਰਸ਼ਨ ਹੋਣੇ। ਚਰਿੱਤਰ ਦਰਸ਼ਨ ਦਾ ਭਾਵ ਹੈ ਕਿ ਅਚਾਨਕ ਹੀ ਨਕਸ਼ਾ ਬਾਬਾ ਜੀ ਦਾ ਅੱਖਾਂ ਅੱਗੇ ਆ ਜਾਣਾ ਤੇ ਇਉਂ ਦਰਸ਼ਨ ਹੋਣੇ ਜਿਵੇਂ ਬੱਦਲਾਂ ਵਿੱਚੋਂ ਬਿਜਲੀ ਚਮਕ ਕੇ ਫਿਰ ਬੱਦਲਾਂ ਵਿੱਚ ਸਮਾ ਜਾਂਦੀ ਹੈ। ਜਦੋਂ ਸੁਪਨੇ ਵਿੱਚ ਦਰਸ਼ਨ ਹੋਣੇ ਤਾਂ ਇੰਦਰ ਸਿੰਘ ਨੇ ਨਾਲ ਦੇ ਸਾਰੇ ਮੁੰਡਿਆਂ ਪਾਸ ਗੱਲਾਂ ਦੱਸਣੀਆਂ ਤੇ ਕਹਿਣਾ, ਪਤਾ ਨਹੀਂ ਬਾਬਾ ਜੀ ਨੂੰ ਰਸਤਾ ਕਿਵੇਂ ਮਿਲ ਜਾਂਦਾ ਹੈ, ਹਨੇਰੇ ਵਿੱਚ ਹੀ ਰੋਜ਼ ਆ ਜਾਂਦੇ ਹਨ। ਇਉਂ ਭੋਲੀਆਂ-ਭੋਲੀਆਂ ਗੱਲਾਂ ਕਰਨੀਆਂ ਅਤੇ ਨਾਲ ਦੇ ਸਾਥੀਆਂ ਨੇ ਕਹਿਣਾ, ਇੰਦਰਾ, ਹੁਣ ਤੈਨੂੰ ਸੰਤ ਨਹੀਂ ਛੱਡਣ ਲੱਗੇ, ਤੈਨੂੰ ਜ਼ਰੂਰ ਆਪਣੇ ਪਾਸ ਲੈ ਜਾਣਗੇ। ਇਸ ਤਰ੍ਹਾਂ ਕੁਝ ਦਿਨ ਬੀਤੇ ਤਾਂ ਭਾਈ ਸੁੱਚਾ ਸਿੰਘ ਤੇ ਉਦੇ ਸਿੰਘ ਬਾਬਾ ਜੀ ਦੇ ਦਰਸ਼ਨ ਕਰਨ ਨਾਨਕਸਰ ਤਿਆਰ ਹੋਏ ਅਤੇ ਇੰਦਰ ਸਿੰਘ ਨੂੰ ਵੀ ਪਤਾ ਲੱਗਿਆ, ਇਹ ਵੀ ਤਿਆਰ ਹੋ ਗਿਆ। ਝੋਰੜਾ ਤੋਂ ਨਾਨਕਸਰ ਪਹੁੰਚੇ। ਹਜ਼ੂਰ ਦੇ ਚਰਨਾਂ ਵਿੱਚ ਪ੍ਰਸ਼ਾਦ ਰੱਖ ਮੱਥਾ ਟੇਕਿਆ ਅਤੇ ਸਭ ਦੀ ਹਾਜ਼ਰੀ ਲਵਾਈ। ਇੱਕ ਦੋ ਦਿਨ ਰਹੇ ਤੇ ਹਜ਼ੂਰ ਦੀ ਅਮੋਲਕ ਬਾਣੀ ਸੁਣ ਮਨ ਨੂੰ ਪ੍ਰਫੁੱਲਿਤ ਕਰ ਆਗਿਆ ਲੈ ਵਾਪਸ ਘਰਾਂ ਨੂੰ ਮੁੜੇ। ਇਸ ਤਰ੍ਹਾਂ ਚਾਰ ਪੰਜ ਵਾਰ ਕਿਸੇ ਆਗੂ ਸੰਗੀ ਦੇ ਨਾਲ ਜਾਣਾ ਅਤੇ ਨਾਲ ਹੀ ਵਾਪਸ ਆ ਜਾਣਾ। ਇਸੇ ਤਰ੍ਹਾਂ ਕੁਝ ਸਮਾਂ ਬੀਤਿਆ। ਦਰਸ਼ਨ ਕਰਦਿਆਂ ਤੇ ਬਚਨ ਸੁਣਦਿਆਂ ਤੇ ਮਨ ਵਿੱਚ ਵੈਰਾਗ ਪੈਦਾ ਹੋ ਗਿਆ।
ਪਹਿਲ ਪੁਰਸਾਬਿਰਾ ਭਾਵ ਪੁਰਸ਼ ਨੂੰ ਪਰਮਾਰਥ ਦੀ ਪੜ੍ਹਾਈ ਦੀ ਪਹਿਲੀ ਮੰਜ਼ਲ ਵੈਰਾਗ ਹੈ। ਇੱਕ ਦਿਨ ਬਚਨ ਸਿੰਘ ਕਾਰੀਗਰ ਨੂੰ ਕਹਿਣ ਲੱਗੇ, ਬਾਬਾ ਜੀ ਪਾਸ ਪ੍ਰਸ਼ਾਦਾ ਤਿਆਰ ਕਰਕੇ ਲੈ ਜਾਈਏ। ਜੇ ਬਾਬਾ ਜੀ ਆਪ ਛਕਣ ਤਾਂ ਮਨ ਪ੍ਰਸੰਨ ਹੁੰਦਾ ਹੈ। ਇਹ ਸੁਣ ਬਚਨ ਸਿੰਘ ਨੇ ਕਿਹਾ, ਇੰਦਰ ਸਿਆਂ, ਜੇ ਆਪਣੇ ਹੱਥੀਂ ਵਾਹਿਗੁਰੂ ਵਾਹਿਗੁਰੂ ਕਰਦਿਆਂ ਵਾਢੀ ਕਰੀਏ ਜਾਂ ਸਿਲਾ ਚੁਗੀਏ ਅਤੇ ਆਪ ਹੀ ਕੁੱਟ ਕੇ ਦਾਣੇ ਕੱਢੀਏ, ਗੁਰਮੰਤਰ ਜਪਦਿਆਂ ਹੀ ਕਣਕ ਧੋਈਏ, ਫਿਰ ਸੁਕਾ ਕੇ ਮੂੰਹ ਅੱਗੇ ਪੱਲਾ ਰੱਖ ਆਪਣੇ ਹੱਥੀਂ ਪੀਹ ਲਈਏ ਤੇ ਸਣੇ ਕੇਸੀ ਇਸ਼ਨਾਨ ਕਰਕੇ ਕੱਪੜੇ ਬਦਲ ਕੇ ਆਪ ਪ੍ਰਸ਼ਾਦ ਤਿਆਰ ਕਰੀਏ ਅਤੇ ਨੰਗੇ ਪੈਰੀਂ ਤੁਰ ਕੇ ਜਾਈਏ ਤਾਂ ਬਾਬਾ ਜੀ ਆਪ ਹੀ ਅੱਗੇ ਆ ਕੇ ਲੈ ਲੈਣਗੇ ਅਤੇ ਆਪ ਹੀ ਪ੍ਰਸ਼ਾਦ ਛਕਣਗੇ। ਇਹ ਬਚਨ ਸੁਣ ਹੋਰ ਵੀ ਮਨ ਵਿੱਚ ਵੈਰਾਗ ਵੱਧ ਗਿਆ ਅਤੇ ਇਹ ਅਵਸਥਾ ਹੋ ਗਈ। ਕਬੀਰ ਬਿਰਹੋ ਭੁਯੰਗਮ ਮਨ ਬਸੈ ਮੰਤ ਨ ਮਾਨੇ ਕੋਇ, ਰਾਮ ਬਿਯੋਗੀ ਨਾ ਜੀਏ ਜੀਏ ਤਾਂ ਬੋਰਾ ਹੋਏ। ਭਾਵ ਸੱਪ ਦੀ ਵਿਹੁ ਮੰਤਰ ਪੜ੍ਹਨ ਨਾਲ ਲਹਿ ਜਾਂਦੀ ਹੈ, ਪਰ ਬਿਰਹੋ ਰੂਪੀ ਸੱਪ ਜਿਸ ਨੂੰ ਡੰਗ ਜਾਏ, ਕਿਸੇ ਹੋਰ ਮੰਤਰ ਨਾਲ ਮਿਲਾਪ ਤੋਂ ਬਿਨਾਂ ਵਿਹੁ ਨਹੀਂ ਉਤਰਦੀ। ਸੋ ਕੁਝ ਸਮਾਂ ਇਸ ਅਵਸਥਾ ਵਿੱਚ ਬੀਤਿਆ ਅਤੇ ਸਾਰੇ ਪਿੰਡਾਂ ਦੀ ਸੰਗਤ ਰਲ ਕੇ ਤੀਜੀ ਵਾਰ ਬਾਬਾ ਜੀ ਨੂੰ ਫਿਰ ਝੋਰੜੀ ਲਿਆਈ। ਹਜ਼ੂਰ ਝੋਰੜੀ ਪਹੁੰਚੇ। ਅਰਜਨ ਸਿੰਘ, ਇੰਦਰ ਸਿੰਘ ਵਲਦ ਜੋਧ ਸਿੰਘ, ਇਹਨਾਂ ਦੇ ਛੱਪੜ ਵਾਲੇ ਮਹਿਰੇ ਵਿੱਚ, ਜਿੱਥੇ ਹੁਣ ਦਮਦਮਾ ਬਣਿਆ ਹੈ, ਇਸ ਦੇ ਸਾਹਮਣੇ ਆਸਣ ਲਾਇਆ। ਸੰਗਤ ਹੁੰਮ ਹੁਮਾ ਕੇ ਦਰਸ਼ਨ ਕਰਨ ਆਉਣ ਲੱਗੀ ਤੇ ਨਾਲ ਭਾਈ ਇੰਦਰ ਸਿੰਘ ਵੀ ਹਜ਼ੂਰ ਦੇ ਚਰਨਾਂ ਵਿੱਚ ਹਾਜ਼ਰੀ ਭਰ ਲਾਭ ਲੈਂਦਾ ਹੈ। ਹੁਣ ਵਾਢੀਆਂ ਦੇ ਦਿਨ ਆ ਗਏ ਤੇ ਘਰ ਵਿੱਚ ਵਾਢੀ ਕਰਨ ਵਾਲਿਆਂ ਪੰਜ ਭਰਾਵਾਂ ਨੂੰ ਹੀ 1.5 ਪਾ ਫੀ ਵਾਢੇ ਨੂੰ ਘਿਓ ਮਿਲਦਾ ਸੀ। ਬਾਕੀ ਸਭ ਛਕ ਛਕਾ ਲੈਂਦੇ ਹਨ, ਪਰ ਇੰਦਰ ਸਿੰਘ ਇਕੱਠਾ ਕਰੀ ਜਾਂਦਾ ਹੈ। ਜਦੋਂ 3-4 ਸੇਰ ਘਿਓ ਇਕੱਠਾ ਹੋ ਗਿਆ ਤਾਂ ਆਪਣੇ ਹੱਥੀਂ ਸਿਲਾ ਚੁਗ ਕੇ ਬਚਨ ਸਿੰਘ ਦੇ ਕਹੇ ਅਨੁਸਾਰ ਪ੍ਰਸ਼ਾਦਾ, ਸਬਜ਼ੀ ਅਤੇ ਕੜਾਹ ਪ੍ਰਸ਼ਾਦ ਤਿਆਰ ਕੀਤਾ ਤੇ ਚੁੱਕ ਕੇ ਬਾਬਾ ਜੀ ਪਾਸ ਤੁਰ ਪਏ। ਅੰਮ੍ਰਿਤ ਵੇਲੇ ਕੀਰਤਨ ਹੋ ਰਿਹਾ ਹੈ। ਰਾਗੀ ਸੰਤਾ ਸਿੰਘ, ਪ੍ਰੀਤਮ ਸਿੰਘ, ਮੇਵਾ ਸਿੰਘ, ਕਰਤਾਰ ਸਿੰਘ ਕੀਰਤਨ ਕਰ ਰਹੇ ਹਨ। ਹਜ਼ੂਰ ਸਮਾਧੀ ਵਿੱਚ ਸਥਿਤ ਹਨ। ਅਚਾਨਕ ਹੀ ਨੈਣ ਖੁੱਲ੍ਹੇ ਤੇ ਟੱਲੀ ਖੜਕਾਈ। ਹਜ਼ੂਰੀਆ ਭਾਈ ਹਜ਼ੂਰਾ ਸਿੰਘ ਪਾਸ ਆਇਆ। ਹਜ਼ੂਰ ਨੇ ਬਚਨ ਕੀਤਾ, ਬਾਹਰ ਦੇਖ ਕੌਣ ਪ੍ਰਸ਼ਾਦ ਲੈ ਕੇ ਆਇਆ ਹੈ। ਸਤ ਬਚਨ ਕਰ ਹਜ਼ੂਰਾ ਸਿੰਘ ਖਿੜਕੀ ਪਾਸ ਆਇਆ। ਦੂਰੋਂ ਹੀ ਆਉਂਦਿਆਂ ਤੱਕਿਆ ਅਤੇ ਮੁੜ ਕੇ ਬੇਨਤੀ ਕੀਤੀ, ਪਾਤਸ਼ਾਹ, ਇੱਕ ਬਚਨ ਸਿੰਘ ਅਤੇ ਦੂਜਾ ਉਸ ਦੇ ਨਾਲ 15 ਕੁ ਸਾਲ ਦਾ ਲੜਕਾ ਹੈ। ਇਹ ਸੁਣ ਬਾਬਾ ਜੀ ਨੇ ਬਚਨ ਕੀਤਾ ਕਿ ਤੂੰ ਜਾ ਕੇ ਪ੍ਰਸ਼ਾਦ ਫੜ ਲੈ ਤੇ ਉਹਨਾਂ ਨੂੰ ਨਾਲ ਹੀ ਅੰਦਰ ਲੈ ਆ। ਸਤ ਬਚਨ ਕਹਿ ਹਜ਼ੂਰਾ ਸਿੰਘ ਪ੍ਰਸ਼ਾਦਾ ਫੜ ਕੇ ਨਾਲ ਹੀ ਉਹਨਾਂ ਨੂੰ ਅੰਦਰ ਆਉਣ ਦਾ ਹੁਕਮ ਸੁਣਾਇਆ।
ਅਤੇ ਕਿਹਾ, ਬਾਬਾ ਜੀ ਤਾਂ ਕਦੋਂ ਦੇ ਤੁਹਾਨੂੰ ਉਡੀਕ ਰਹੇ ਹਨ। ਇਹ ਸੁਣ ਬਚਨ ਸਿੰਘ ਅਤੇ ਇੰਦਰ ਸਿੰਘ ਬੜੇ ਹੀ ਖੁਸ਼ ਹੋਏ। ਬਾਬਾ ਜੀ ਪਾਸ ਪਹੁੰਚੇ ਅਤੇ ਮੱਥਾ ਟੇਕਿਆ। ਹਜ਼ੂਰ ਨੇ ਹੁਕਮ ਦਿੱਤਾ, ਹਜ਼ੂਰੇ ਥਾਲ ਪਰੋਸ ਕੇ ਲੈ ਆ। ਸੱਤ ਬਚਨ ਕਰ ਹਜ਼ੂਰਾ ਸਿੰਘ ਨੇ ਥਾਲ ਪਰੋਸਿਆ ਤੇ ਬਾਬਾ ਜੀ ਦੇ ਪੇਸ਼ ਕੀਤਾ। ਹਜ਼ੂਰ ਨੇ ਆਪ ਹੀ ਥਾਲ ਮੁਬਾਰਕ ਹੱਥਾਂ ਵਿੱਚ ਫੜ ਲਿੱਤਾ ਤੇ ਅੱਗੇ ਆਪ ਤੁਰ ਪਏ ਤੇ ਹੁਕਮ ਕੀਤਾ ਕਿ ਤੁਸੀਂ ਵੀ ਮਗਰ ਆ ਜਾਓ। ਇਹ ਸੁਣ ਬਚਨ ਸਿੰਘ ਤੇ ਇੰਦਰ ਸਿੰਘ ਪਿੱਛੇ-ਪਿੱਛੇ ਚਲੇ ਗਏ। ਬਾਬਾ ਜੀ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚੇ, ਥਾਲ ਅੱਗੇ ਰੱਖਿਆ ਤੇ ਬੇਨਤੀ ਕੀਤੀ, ਧੰਨ ਨਿਰੰਕਾਰ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਇਹ ਪ੍ਰਸ਼ਾਦ ਵੀ ਤੁਹਾਡਾ, ਤੇਰਾ, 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 ਗਰੀਬ ਨਿਵਾਜ ਆਪ ਪ੍ਰਸ਼ਾਦ ਛਕੋ। ਇਹ ਕਹਿ ਹਜ਼ੂਰ ਨੇ ਇਸ਼ਾਰਾ ਕੀਤਾ, ਇੰਦਰ ਸਿੰਘ ਤੇ ਬਚਨ ਸਿੰਘ ਬਾਹਰ ਆ ਗਏ। ਬਾਬਾ ਜੀ ਸਤਿਗੁਰੂ ਨੂੰ ਭੋਗ ਲਵਾ ਕੇ ਥਾਲ ਬਾਹਰ ਲੈ ਆਏ ਤੇ ਆਪਣੇ ਹੱਥੀਂ ਸੀਤ ਪ੍ਰਸ਼ਾਦ ਦਿੱਤਾ ਤੇ ਕਿਹਾ, ਇਹ ਪ੍ਰਸ਼ਾਦ ਛਕ ਲਓ। ਸੀਤ ਪ੍ਰਸ਼ਾਦ ਛਕ ਦੋਨਾਂ ਨੂੰ ਅੱਜ ਬਾਬਾ ਜੀ ਦੇ ਇਉਂ ਦਰਸ਼ਨ ਹੋ ਰਹੇ ਹਨ ਜਿਵੇਂ ਗੁਰੂ ਨਾਨਕ ਦੀ ਫੋਟੋ ਵਿੱਚ ਅਤੇ ਬਾਬਾ ਜੀ ਵਿੱਚ ਕੋਈ ਫਰਕ ਨਹੀਂ ਹੈ, ਇੱਕੋ ਹੀ ਹਨ ਤੇ ਜੋ ਕੁਝ ਸੁਣਦੇ ਸਨ ਅੱਜ ਅੱਖੀਂ ਦੇਖ ਲਿਆ ਹੈ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਸੋ ਇਹ ਅਲੌਕਿਕ ਨਜ਼ਾਰਾ ਇਹਨਾਂ ਜਗਿਆਸੂਆਂ ਦੇ ਹਿੱਸੇ ਆਇਆ। ਇਹ ਅਵਸਥਾ ਤੱਕ ਹਜ਼ੂਰ ਨੇ ਹੁਕਮ ਦਿੱਤਾ, ਜਾਓ ਸੇਵਾ ਕਰੋ। ਸੋ ਹੁਕਮ ਅਨੁਸਾਰ ਸੇਵਾ ਕਰਨ ਲੱਗੇ। ਗਰਮੀ ਬਹੁਤ ਹੋਣ ਦੇ ਕਾਰਨ ਭਾਈ ਇੰਦਰ ਸਿੰਘ ਨੇ ਸੰਗਤਾਂ ਨੂੰ ਜਲ ਛਕਾਉਣ ਦੀ ਸੇਵਾ ਸ਼ੁਰੂ ਕੀਤੀ ਤੇ ਬਚਨ ਸਿੰਘ ਤੇ ਹੋਰ ਜੋ ਸੰਗਤ ਨਾਲ ਆਈ ਸੀ ਸੇਵਾ ਕਰਦੀ ਰਹੀ। ਇੰਦਰ ਸਿੰਘ ਨੇ ਛਬੀਲ ਦੀ ਸੇਵਾ ਤਤਪਰ ਹੋ ਕੇ ਸਾਥੀਆਂ ਸਮੇਤ ਨਿਭਾਈ। ਇੱਕ ਦਿਨ ਬਾਬਾ ਜੀ ਸੈਰ ਕਰਕੇ ਬਾਹਰੋਂ ਆਏ ਤੇ ਇੰਦਰ ਸਿੰਘ ਵੱਲ ਤੱਕਿਆ ਤੇ ਕਹਿਣ ਲੱਗੇ, ਕਾਕਾ ਤੂੰ ਲਹਿਰੇ ਚਲਾ ਜਾ, ਸੰਤਾਂ ਪਾਸੋਂ ਕੁਝ ਪੜ੍ਹ ਕੇ ਆ। ਹੁਕਮ ਸੁਣ ਸਤ ਬਚਨ ਕੀਤਾ ਅਤੇ ਤਿਆਰੀ ਕਰ ਲਿੱਤੀ। ਇਹਨਾਂ ਦੀ ਤਿਆਰੀ ਸੁਣ ਨਾਲ ਦੇ ਸਾਥੀ ਮੁੰਡੇ ਵੀ ਤਿਆਰ ਹੋ ਗਏ। ਅਗਲੇ ਦਿਨ ਲਹਿਰੇ ਪਹੁੰਚੇ। ਇੰਦਰ ਸਿੰਘ, ਜਗੀਰ ਸਿੰਘ ਗਿੱਲ, ਕਰਤਾਰ ਸਿੰਘ ਮਾਨ, ਨਾਜਰ ਸਿੰਘ, ਭਾਗ ਸਿੰਘ, ਨਿਹਾਲ ਸਿੰਘ ਕਲੇਰਾਂ ਤੋਂ ਸਭ ਨੇ ਆ ਸੰਤਾਂ ਨੂੰ ਮੱਥਾ ਟੇਕਿਆ। ਅੱਗੋਂ ਬਾਬਾ ਵਧਾਵਾ ਸਿੰਘ ਜੀ ਨੇ ਸੁੱਖ ਆਨੰਦ ਪੁੱਛੀ ਅਤੇ ਪਾਸ ਬਿਠਾਇਆ। ਭਾਈ ਇੰਦਰ ਸਿੰਘ ਜੀ ਨੇ ਬੇਨਤੀ ਕੀਤੀ, ਬਾਬਾ ਜੀ ਨੇ ਆਪ ਜੀ ਦੇ ਪਾਸ ਸਾਨੂੰ ਪੜ੍ਹਨ ਵਾਸਤੇ ਭੇਜਿਆ ਹੈ। ਇਹ ਬੇਨਤੀ ਸੁਣ ਸੰਤਾਂ ਨੇ ਇੱਥੋਂ ਦੀ ਮਰਿਆਦਾ ਦੱਸੀ ਤੇ ਕਿਹਾ, ਸਾਡੇ ਪਾਸ ਸੋਧ ਦਾ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਹੈ ਅਤੇ ਸੋਧ ਰੱਖਣ ਦੀਆਂ ਸ਼ਰਤਾਂ ਇਹ ਹਨ। ਲੰਗਰ ਵਿੱਚ ਅੰਮ੍ਰਿਤ ਛਕੇ ਤੋਂ ਬਗੈਰ ਸੇਵਾ ਤਾਂ ਇੱਕ ਪਾਸੇ ਰਹੀ, ਲੰਗਰ ਵਿੱਚ ਪੈਰ ਵੀ ਨਹੀਂ ਰੱਖ ਸਕਦੇ।
ਦੂਜਾ, ਲੰਗਰ ਤਿਆਰ ਕਰਨ ਲੱਗਿਆਂ ਕੱਪੜੇ ਵੱਖਰੇ ਪਾਉਣੇ, ਜੋ ਆਮ ਬਾਹਰ ਪਾਉਣੇ ਹਨ ਉਹ ਲੰਗਰ ਵਿੱਚ ਨਹੀਂ ਲਿਆਉਣੇ। ਤੀਜਾ, ਜੰਗਲ ਪਾਣੀ ਦੂਰ ਜਾਣਾ ਅਤੇ ਉੱਪਰ ਮਿੱਟੀ ਪਾ ਕੇ ਆਉਣੀ। ਚੌਥਾ, ਜੋ ਪਾਣੀ ਲੰਗਰ ਵਿੱਚ ਵਰਤਣਾ ਹੈ ਉਹ ਆਪ ਖੂਹ ਤੋਂ ਡੋਲ ਨਾਲ ਕੱਢ ਕੇ ਲਿਆਉਣਾ। ਖੂਹ ਵਿੱਚ ਇੱਥੇ ਪਾਣੀ ਇਤਨਾ ਦੂਰ ਹੈ, ਜੇ ਉੱਪਰੋਂ ਪਾਣੀ ਦੇਖਣਾ ਹੋਵੇ ਤਾਂ ਤਾਰੇ ਦੀ ਮਾਫਕ ਦਿਸਦਾ ਹੈ। ਤਕਰੀਬਨ 125 ਹੱਥ 'ਤੇ ਪਾਣੀ ਹੈ, ਜਿਸ ਨੂੰ ਖਿੱਚਣ ਵਾਸਤੇ ਦੋ ਆਦਮੀ ਲੱਜ ਚੁੱਕ ਕੇ ਲੈ ਜਾਂਦੇ ਹਨ। ਇੱਕ ਆਦਮੀ ਪਾਸੋਂ ਤਾਂ ਕੱਲੀ ਲੱਜ ਹੀ ਨਹੀਂ ਚੁੱਕੀ ਜਾਂਦੀ, ਸੋ ਇਹ ਕਠਿਨਾਈ ਹੈ। ਇੱਥੇ ਚਮੜੇ ਦੇ ਬੋਕੇ ਨਾਲ ਬਲਦ ਲਾ ਕੇ ਬਲਦ ਪਾਣੀ ਖਿੱਚਦੇ ਹਨ। ਉਹ ਵੀ ਮਸਾਂ ਪੀਣ ਨੂੰ ਹੀ ਪੂਰਾ ਹੁੰਦਾ ਹੈ ਅਤੇ ਨਹਾਉਣ ਧੋਣ ਨੂੰ ਤਾਂ ਹੋਰ ਵੀ ਬਹੁਤ ਹੀ ਤੰਗੀ ਹੁੰਦੀ ਹੈ। ਇਹ ਸੁਣ ਸਾਰੇ ਸਾਥੀ ਬੜੇ ਘਾਬਰੇ ਤੇ ਹੋਰ ਸਭ ਮੁਸ਼ਕਲਾਂ ਝੱਲ ਲੈਂਦੇ, ਪਰ ਇਹ ਪਾਣੀ ਖਿੱਚਣਾ ਤੇ ਫਿਰ ਵਰਤਣ ਨੂੰ ਤੰਗੀ ਰਹਿਣੀ, ਇਸ ਨੂੰ ਬਹੁਤ ਔਖਾ ਸਮਝਿਆ। ਪਰ ਬਾਬਾ ਜੀ ਦਾ ਹੁਕਮ ਸਿਰ ਮੱਥੇ 'ਤੇ ਰੱਖਦਿਆਂ ਸਤ ਬਚਨ ਕਹਿ ਕੇ ਰਹਿਣਾ ਪ੍ਰਵਾਨ ਕੀਤਾ। ਬਾਕੀ ਮੁੰਡੇ ਤਾਂ ਤੀਜੇ ਚੌਥੇ ਦਿਨ ਵਾਪਸ ਮੁੜ ਆਏ, ਪਰ ਇੰਦਰ ਸਿੰਘ ਉੱਥੇ ਹੀ ਠਹਿਰ ਗਿਆ। ਜਦੋਂ 2 ਕੁ ਹਫ਼ਤੇ ਹੋਏ, ਮਨ ਬਾਬਾ ਜੀ ਦੇ ਦਰਸ਼ਨਾਂ ਲਈ ਬਹੁਤ ਉਦਾਸ ਹੋ ਗਿਆ। ਮਨ ਵਿੱਚ ਕਿਹਾ, ਜੇਕਰ ਲਹਿਰੇ ਵਾਲੇ ਬਾਬਾ ਜੀ ਆਪ ਹੀ ਆਗਿਆ ਦੇ ਦੇਣ ਤਾਂ ਠੀਕ ਹੈ। ਇੱਕ ਦਿਨ ਸੰਤਾਂ ਨੇ ਬੁਲਾਇਆ ਤੇ ਕਹਿਣ ਲੱਗੇ, ਇੰਦਰ ਸਿੰਘ ਉਦਾਸ ਤਾਂ ਨਹੀਂ ਹੋਇਆ? ਅੱਗੋਂ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਬਾਬਾ ਜੀ ਪਿੰਡ ਆਏ ਹੋਏ ਹਨ। ਸਾਰੀ ਸੰਗਤ ਨਗਰ ਨਿਵਾਸੀ ਦਰਸ਼ਨ ਕਰ ਮਨੋਕਾਮਨਾ ਪੂਰੀਆਂ ਕਰ ਰਹੀ ਹੈ ਤੇ ਮੈਂ ਇੱਕ ਕੂੰਜ ਦੀ ਡਾਰ ਵਿੱਚੋਂ ਨਿੱਖੜਿਆ ਹਾਂ। ਉਹ ਸਮਾਂ ਜਦੋਂ ਯਾਦ ਆਉਂਦਾ ਹੈ ਤਾਂ ਮਨ ਉਦਾਸ ਹੋ ਜਾਂਦਾ ਹੈ। ਇਹ ਕਹਿ ਅੱਖਾਂ ਭਰ ਆਈਆਂ ਤੇ ਭੁੱਬਾਂ ਮਾਰ ਕੇ ਰੋਣ ਲੱਗ ਗਏ। ਬਥੇਰਾ ਯਤਨ ਕੀਤਾ ਕਿ ਰੋਇਆ ਨਾ ਜਾਏ, ਪਰ ਰਹਿ ਨਾ ਸਕੇ ਤੇ ਅਵੱਸ਼ ਭੁੱਬਾਂ ਨਿਕਲ ਗਈਆਂ। ਭਾਈ ਨੰਦ ਲਾਲ ਜੀ। ਅੱਖਾਂ ਵਿੱਚ ਸਫੈਦੀ ਆਈ ਦੇਖਦਿਆਂ ਰਾਹ ਤੇਰਾ, ਗੋਆ ਕਮਲੇ ਚੈਨ ਨਾ ਪਾਵਨ ਕਿਹਾ ਨਾ ਮੰਨਣ ਮੇਰਾ। ਮੰਦਰ ਚੜ੍ਹ ਕੇ ਪੰਥ ਨਿਹਾਰਿਓ ਨੈਣ ਨੀਰ ਭਰ ਆਇਓ। ਭਾਵ ਪਿਆਰੇ ਦੀ ਯਾਦ ਵਿੱਚ ਕੋਠੇ 'ਤੇ ਚੜ੍ਹ ਚੜ੍ਹ ਕੇ ਦੇਖਦੇ ਫਿਰਨਾ, ਅੱਖਾਂ ਵਿੱਚ ਅੱਥਰੂ ਭਰੇ ਰਹਿਣਾ, ਬੇਚੈਨੀ ਰਹਿਣੀ। ਇਹ ਅਵਸਥਾ ਦੇਖ ਸੰਤਾਂ ਨੇ ਕਿਹਾ, ਜੇ ਤੁਹਾਡਾ ਮਨ ਰਿਖੀਆਂ ਵਾਸਤੇ ਲੋਚਦਾ ਹੈ ਤਾਂ ਅਸੀਂ ਰੋਕ ਨਹੀਂ ਸਕਦੇ, ਤੁਸੀਂ ਜਾਓ ਅਤੇ ਉਹਨਾਂ ਦੀ ਪ੍ਰਸੰਨਤਾ ਵਾਹਿਗੁਰੂ ਦੀ ਦਾਤ ਦੀ ਨਿਸ਼ਾਨੀ ਹੈ। ਇਹ ਵਰ ਲੈ ਹੱਥ ਜੋੜ ਮੱਥਾ ਟੇਕਿਆ, ਵਾਪਸ ਝੋਰੜੀ ਪਹੁੰਚੇ। ਬਾਬਾ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ। ਹਜ਼ੂਰ ਨੇ ਲਹਿਰੇ ਦਾ ਸਮਾਚਾਰ ਪੁੱਛਿਆ। ਇੰਦਰ ਸਿੰਘ ਨੇ ਬੇਨਤੀ ਦੁਆਰਾ ਦੱਸਿਆ। ਹਜ਼ੂਰ ਨੇ ਬਚਨ ਕੀਤਾ, ਚਲੋ ਅੱਛਾ, ਮੋਹਰ ਤਾਂ ਲੱਗ ਗਈ। ਇਹ ਬਚਨ ਕਰ ਹੁਕਮ ਕੀਤਾ, ਜਾਓ ਸੇਵਾ ਕਰੋ। ਇਹ ਹੁਕਮ ਸੁਣ ਪਹਿਲੇ ਦੀ ਤਰ੍ਹਾਂ ਜਲ ਦੀ ਸੇਵਾ ਸੰਭਾਲ ਲਿੱਤੀ।
ਇੱਕ ਦਿਨ ਬਾਬਾ ਜੀ ਨੇ ਸੁੱਚਾ ਸਿੰਘ, ਸੰਤਾ ਸਿੰਘ ਨੂੰ ਮੁਖਾਤਿਬ ਕਰਕੇ ਬਚਨ ਕੀਤਾ, ਭਾਈ ਸਾਨੂੰ ਇੱਕ ਇਸ ਪਿੰਡ ਤੋਂ ਹਜ਼ੂਰੀ ਸੇਵਾ ਕਰਨ ਵਾਸਤੇ ਬੰਦਾ ਦੇਵੋ ਜੋ ਸਾਡੀ ਸਾਰੀ ਸੇਵਾ ਸੰਭਾਲੇ, ਕਿਉਂਕਿ ਇਸ ਸੇਵਾ ਨੂੰ ਹਰ ਇੱਕ ਨਹੀਂ ਨਿਭਾ ਸਕਦਾ। ਇਸ ਸੇਵਾ ਨੂੰ ਉਹ ਨਿਭਾਏਗਾ ਜੋ ਉਦਾਰ ਚਿੱਤ ਹੋਵੇ, ਮਨ ਵਿੱਚ ਭੈ ਅਤੇ ਭਾਉ ਹੋਵੇ। ਸਾਧ ਸੰਗਤ ਬਿਨਾਂ ਭਾਉ ਨਹੀਂ ਉਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਇਹ ਇਸ਼ਾਰਾ ਇੰਦਰ ਸਿੰਘ ਵੱਲ ਸੀ, ਪਰ ਇਸ ਰਮਜ਼ ਦੀ ਕਿਸੇ ਨੂੰ ਸਮਝ ਨਾ ਆਈ ਅਤੇ ਉੱਤਰ ਵਿੱਚ ਸੁੱਚਾ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ, ਇਹੋ ਜਿਹਾ ਪੁਰਸ਼ ਤਾਂ ਤੁਹਾਡੀ ਮਿਹਰ ਦ੍ਰਿਸ਼ਟੀ ਨਾਲ ਹੀ ਹੋ ਸਕਦਾ ਹੈ। ਗਰੀਬ ਨਿਵਾਜ ਸਾਨੂੰ ਤਾਂ ਸਮਝ ਹੀ ਨਹੀਂ। ਇਹ ਸੁਣ ਹਜ਼ੂਰ ਨੇ ਬਚਨ ਕੀਤਾ, ਸਮੇਂ ਨਾਲ ਆਪੇ ਹੀ ਸਮਝ ਆ ਜਾਏਗੀ। ਇਸ ਤਰ੍ਹਾਂ ਸਮਾਂ ਬੀਤਦਾ ਗਿਆ। ਬਾਬਾ ਜੀ ਤਿਆਰੀ ਕਰ ਨਾਨਕਸਰ ਕਲੇਰੀ ਪਹੁੰਚੇ। ਹੁਣ ਸਮੇਂ ਅਨੁਸਾਰ ਸੰਗਤ ਦਰਸ਼ਨਾਂ ਨੂੰ ਆਉਂਦੀ ਹੈ ਤੇ ਕਦੇ-ਕਦੇ ਇੰਦਰ ਸਿੰਘ ਵੀ ਸੰਗਤ ਨਾਲ ਆਉਂਦਾ ਹੈ ਤੇ ਕਦੇ ਇਕੱਲਾ ਹੀ ਆ ਜਾਂਦਾ ਹੈ। ਇੱਕ ਵਾਰ ਸੰਗਤ ਨਾਲ ਦਰਸ਼ਨ ਕਰਨ ਆਏ, ਸੰਗਤ ਦਰਸ਼ਨ ਕਰ ਵਾਪਸ ਚਲੀ ਗਈ। ਹਜ਼ੂਰੀ ਵਿੱਚ ਭਾਈ ਬੰਤ ਸਿੰਘ ਨੰਬਰਦਾਰ ਕੇਹਰ ਸਿੰਘ ਦਾ ਮੁੰਡਾ ਕਲੇਰਾਂ ਤੋਂ ਸੀ ਤੇ ਦੂਸਰਾ ਪੱਖੇ ਦੀ ਸੇਵਾ ਤੇ ਹਰੀ ਸਿੰਘ ਕੋਕਰੀ ਤੋਂ ਸੀ। ਇਹਨਾਂ ਦੋਨਾਂ ਨੇ ਅੰਦਰ ਬੁਲਾ ਲਿਆ ਤੇ ਕਿਹਾ, ਇੰਦਰ ਸਿਆਂ, ਤੂੰ ਘਰ ਨਹੀਂ ਗਿਆ? ਅੱਗੋਂ ਉੱਤਰ ਦਿੱਤਾ, ਮੇਰਾ ਚਿੱਤ ਕਰਦਾ ਹੈ ਕਿ ਕੁਝ ਦਿਨ ਬਾਬਾ ਜੀ ਦੀ ਸੇਵਾ ਕਰਾਂ। ਇਹ ਸੁਣ ਬੰਤ ਸਿੰਘ ਨੇ ਕਿਹਾ, ਹਰੀ ਸਿੰਘ, ਤੂੰ ਇੰਦਰ ਸਿੰਘ ਨੂੰ ਪੱਖੇ ਦੀ ਸੇਵਾ ਤੇ ਲਾ ਦੇ ਤੇ ਅਸੀਂ ਬਸਤਰ ਧੋਣ ਦੀ ਸੇਵਾ ਰਲ ਕੇ ਕਰ ਲਵਾਂਗੇ। ਇਸ ਤਰ੍ਹਾਂ ਇੰਦਰ ਸਿੰਘ ਨੂੰ ਪੱਖੇ ਦੀ ਸੇਵਾ ਮਿਲ ਗਈ ਤੇ ਇਹ ਦੋਨੋਂ ਹੀ ਬਾਹਰ ਬਸਤਰ ਧੋਣ ਚਲੇ ਗਏ। ਸਤਿਗੁਰੂ ਨੂੰ ਭੋਗ ਲਾਉਣ ਦਾ ਟਾਈਮ ਹੋ ਗਿਆ। ਬਾਬਾ ਜੀ ਨੇ ਆਵਾਜ਼ ਦਿੱਤੀ, ਹਜ਼ੂਰੇ, 11 ਦਾ ਟਾਈਮ ਹੋ ਗਿਆ ਹੈ, ਸਤਿਗੁਰੂ ਦੀ ਹਜ਼ੂਰੀ ਵਿੱਚ ਥਾਲ ਲੈ ਚੱਲ, ਭੋਗ ਲਵਾਈਏ। ਇਹ ਹੁਕਮ ਸੁਣ ਹਜ਼ੂਰਾ ਸਿੰਘ ਨੇ ਸੱਤ ਬਚਨ ਕਿਹਾ ਤੇ ਥਾਲ ਬਾਬਾ ਜੀ ਦੇ ਅੱਗੇ ਰੱਖ ਕੇ ਬੇਨਤੀ ਕੀਤੀ, ਪਾਤਸ਼ਾਹ, ਪ੍ਰਸ਼ਾਦਾ ਤਿਆਰ ਹੈ, ਆਪ ਭੋਗ ਲੁਆਓ। ਇਹ ਬੇਨਤੀ ਸੁਣ ਬਾਬਾ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰੋਜ਼ ਦੀ ਤਰ੍ਹਾਂ ਭੋਗ ਲਵਾਇਆ। ਜਦੋਂ ਵਾਪਸ ਆਏ ਤਾਂ ਹੁਕਮ ਕੀਤਾ, ਹਜ਼ੂਰੇ, ਥਾਲ ਚੁੱਕ ਲਿਆ। ਹਜ਼ੂਰਾ ਸਿੰਘ ਥਾਲ ਚੁੱਕ ਕੇ ਲਿਆਇਆ ਤੇ ਬਾਬਾ ਜੀ ਨੇ ਇੰਦਰ ਸਿੰਘ ਨੂੰ ਇਸ਼ਾਰਾ ਕੀਤਾ। ਇੰਦਰ ਸਿੰਘ ਨੇੜੇ ਹੋਇਆ। ਹਜ਼ੂਰ ਨੇ ਆਪਣੇ ਹੱਥੀਂ ਸੀਤ ਪ੍ਰਸ਼ਾਦ ਦਿੱਤਾ ਤੇ ਨਾਲ ਹੀ ਬਚਨ ਕੀਤਾ, ਕਾਕਾ, ਤੂੰ ਇੱਥੇ ਸੇਵਾ ਕਰਿਆ ਕਰ। ਸੇਵਾ ਕਰਨ ਤੋਂ ਪਹਿਲੇ ਤੂੰ ਆਪਣੀ ਮਾਤਾ ਨੂੰ ਨਾਲ ਲੈ ਆ, ਉਹ ਬੇਨਤੀ ਕਰਨ ਕਿ ਇਹ ਮੁੰਡਾ ਤੁਹਾਨੂੰ ਦਿੱਤਾ। ਇਉਂ ਕਹਿ ਬਚਨ ਕੀਤਾ, ਪ੍ਰਸ਼ਾਦ ਛਕ ਲੈ। ਸੱਤ ਬਚਨ ਕਹਿ ਇੰਦਰ ਸਿੰਘ ਨੇ ਪ੍ਰਸ਼ਾਦਾ ਛਕ ਲਿਆ। ਇਸ ਪ੍ਰਸ਼ਾਦੇ ਵਿੱਚੋਂ ਇਹੋ ਜਿਹਾ ਰਸ ਆਇਆ ਜਿਸ ਨੂੰ ਕਲਮ ਲਿਖ ਨਹੀਂ ਸਕਦੀ।
ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੇ ਕਿਆ ਕਹੀਐ। ਅਤੇ ਅਲੌਤੀ ਕਾ ਜੈਸੇ ਪਿਆ ਬਰੇਡਾ, ਜਿਨ ਪੀਆ ਤਿਨ ਜਾਣਿਆ। ਇਸ ਤਰ੍ਹਾਂ ਕੁਝ ਦਿਨ ਸੇਵਾ ਕਰਦੇ ਰਹੇ ਤਾਂ ਇੱਕ ਦਿਨ ਬਾਬਾ ਜੀ ਨੇ ਫਿਰ ਆਖਿਆ, ਕਾਕਾ, ਆਪਣੀ ਮਾਤਾ ਨੂੰ ਲੈ ਕੇ ਆ। ਇਹ ਹੁਕਮ ਸੁਣ ਸੱਤ ਬਚਨ ਕਿਹਾ ਤੇ ਮੱਥਾ ਟੇਕ ਪਿੰਡ ਵਿੱਚ ਆ ਪੁੱਜਾ। ਇੱਥੇ ਐਸੀ ਮਾਇਆ ਪਈ ਕਿ ਬਾਬਾ ਜੀ ਦਾ ਬਚਨ ਭੁੱਲ ਗਿਆ। ਫਿਰ ਬਾਬਾ ਜੀ ਨੇ ਸੁਪਨੇ ਵਿੱਚ ਕਿਹਾ, ਕਾਕਾ, ਤੈਨੂੰ ਕੀ ਬਚਨ ਆਖਿਆ ਸੀ? ਫਿਰ ਬਾਬਾ ਜੀ ਦਾ ਬਚਨ ਯਾਦ ਆਇਆ ਤੇ ਮਨ ਵਿੱਚ ਵਿਚਾਰ ਕੀਤੀ ਕਿ ਉੱਥੇ ਤਾਂ ਰਹਿਣਾ ਬਹੁਤ ਹੀ ਕਠਨ ਹੈ, ਦਰਸ਼ਨ ਮੇਲਾ ਕਰ ਆਇਆ ਕਰਾਂਗੇ, ਬਿਲਕੁਲ ਹਮੇਸ਼ਾ ਰਹਿਣਾ ਬਹੁਤ ਮੁਸ਼ਕਿਲ ਹੈ, ਇਹ ਪੰਡ ਚੁੱਕਣੀ ਬਹੁਤ ਕਠਿਨ ਹੈ। ਇਹੋ ਜਿਹੇ ਅਨੇਕਾਂ ਹੀ ਫੁਰਨੇ ਬਣੇ ਅਤੇ ਬਾਬਾ ਜੀ ਪਾਸ ਆਉਣ ਦਾ ਫੁਰਨਾ ਹਟਾ ਦਿੱਤਾ। ਜੇਕਰ ਦਰਸ਼ਨ ਕਰਨ ਵੀ ਜਾਣਾ ਤਾਂ ਸੰਗਤ ਨਾਲ ਹੀ ਮੁੜ ਆਉਣਾ, ਬਾਬਾ ਜੀ ਦੇ ਸਾਹਮਣੇ ਵੀ ਨਾ ਹੋਣਾ। ਜੇ ਕਿਤੇ ਅਚਾਨਕ ਸਾਹਮਣੇ ਆ ਵੀ ਜਾਣਾ ਤਾਂ ਮਨ ਵਿੱਚ ਹੀ ਕਹਿਣਾ, ਬਾਬਾ ਜੀ, ਹੁਣ ਮੈਨੂੰ ਕੁਝ ਨਾ ਕਿਹਾ ਜੇ। ਇਹੋ ਬੇਨਤੀ ਮਨ ਵਿੱਚ ਕਰ ਲੈਣੀ ਤੇ ਵਕਤ ਪਾਸ ਕਰ ਲੈਣਾ। ਇਸੇ ਤਰ੍ਹਾਂ 3 ਸਾਲ ਬੀਤ ਗਏ। ਆਪਣੇ ਵਿਹਾਰ ਵਿੱਚ ਮਸਤ ਰਹਿਣਾ। ਘਰ ਵਿੱਚ ਇਤਨੇ ਕੰਮ ਦੇ ਕਰਿੰਦੇ ਸਨ ਕਿ ਜੇ ਕਪਾਹ ਚੁਗਣ ਗਏ ਹਨ ਤਾਂ ਇੱਕ ਦਿਨ ਦੀ ਮਣ ਪੱਕੀ ਚੁਗ ਲੈਣੀ। ਜੋ ਵੀ ਕੰਮ ਕਰਨਾ ਬਹੁਤ ਹੀ ਫੁਰਤੀ ਨਾਲ ਕਰਨਾ। ਇਸ ਵਾਸਤੇ ਮਾਤਾ ਪਿਤਾ ਅਤੀ ਪ੍ਰਸੰਨ ਸਨ। ਹੁਣ ਅਚਾਨਕ ਹੀ ਖੱਬੇ ਹੱਥ ਤੋਂ 6 ਕੁ ਉਂਗਲ ਉਤਾਂਹ ਬਾਂਹ ਤੇ ਇੱਕ ਫੋੜਾ ਨਿਕਲਿਆ, ਜਿਸ ਦੀ ਤਕਲੀਫ ਬਹੁਤ ਹੀ ਵੱਧ ਗਈ। ਨਾ ਇਹ ਭਰੇ ਨਾ ਹਟੇ ਅਤੇ ਵੱਡਾ ਸਾਰਾ ਚੱਕ ਵੱਜਦਾ ਜਾਵੇ, ਚੀਸਾਂ ਪੈਣ। ਬਥੇਰਾ ਇਲਾਜ ਕਰਾਇਆ, ਜੋ ਵੀ ਡਾਕਟਰ ਹਕੀਮ ਦੱਸੇ ਉਹੀ ਕਰੇ। ਇਸ ਪਰ ਦਵਾਈ ਬੰਨ੍ਹੋ, ਜਦੋਂ ਭਰੇਗਾ ਚੀਰਾ ਦਿੱਤਾ ਜਾਏਗਾ, ਪਰ ਇਹ ਨਾ ਭਰੇ ਤੇ ਨਾ ਹਟੇ ਅਤੇ ਨਾ ਹੀ ਕੰਮ ਹੋ ਸਕੇ। ਖਾਣਾ ਪੀਣਾ ਵੀ ਛੁੱਟ ਗਿਆ। ਹੁਣ ਫਿਰ ਬਾਬਾ ਜੀ ਯਾਦ ਆਏ ਤੇ ਅਰਦਾਸ ਕੀਤੀ, ਬਾਬਾ ਜੀ ਮਿਹਰ ਕਰੋ, ਇਸ ਦੁੱਖ ਦੀ ਨਿਵਰਤੀ ਕਰੋ। ਇਹ ਅਰਦਾਸ ਕਰਨ ਨਾਲ ਅੱਖ ਲੱਗ ਗਈ, ਯਾਨੀ ਕੁਝ ਸੁੱਖ ਪ੍ਰਤੀਤ ਹੋਇਆ ਤਾਂ ਬਾਬਾ ਜੀ ਨੇ ਕਿਹਾ, ਜੇ ਸੁੱਖ ਲੈਣਾ ਹੈ ਤਾਂ ਆਪਣੀ ਮਾਤਾ ਤੋਂ ਪੁੱਛ ਕੇ ਸਾਡੇ ਪਾਸ ਆ ਜਾ। ਇਹ ਸੁਣ ਕੇ ਅੱਖ ਖੁੱਲ੍ਹ ਗਈ ਤਾਂ ਸਾਰੀ ਵਾਰਤਾ ਮਾਤਾ ਨੂੰ ਇੰਦਰ ਸਿੰਘ ਨੇ ਸੁਣਾਈ। ਮਾਤਾ ਜੀ ਨੇ ਸੁਣ ਕੇ ਬਾਬਾ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਮੇਰੇ ਲਾਲ ਨੂੰ ਸੁੱਖ ਦਿਓ, ਇਹ ਅੱਜ ਤੋਂ ਤੁਹਾਡਾ ਹੋ ਚੁੱਕਿਆ, ਮੇਰੇ ਵੱਲੋਂ ਚਾਹੇ ਹੁਣੇ ਹੀ ਲੈ ਜਾਓ। ਇਹ ਅਰਦਾਸ ਕਰਨ ਦੀ ਦੇਰ ਸੀ ਕਿ ਉਸੇ ਵੇਲੇ ਫੋੜਾ ਫਿਸ ਗਿਆ, ਪਾਕ ਨਿਕਲ ਗਈ, ਸੁੱਖ ਹੋ ਗਿਆ। ਹੁਣ ਬਾਬਾ ਜੀ ਬਠਿੰਡੇ ਡਿੱਗੀ ਵਿੱਚ ਸਨ। ਸੰਗਤਾਂ ਦੇ ਨਾਲ ਭਾਈ ਇੰਦਰ ਸਿੰਘ ਜੀ ਪਹੁੰਚੇ ਤੇ ਸਾਰੀ ਸੰਗਤ ਕੁਝ ਦਿਨ ਰਹਿ ਕੇ ਆਗਿਆ ਲੈ ਘਰ ਮੁੜ ਆਈ ਤੇ ਇੰਦਰ ਸਿੰਘ ਨੂੰ ਹਜ਼ੂਰ ਨੇ ਆਪਣੇ ਪਾਸ ਰੱਖ ਲਿਆ। ਇਹ ਸਾਖੀ ਦਾਸ ਨੂੰ ਬਾਬਾ ਜੀ ਨੇ ਮੋਗੇ ਸ਼ੇਰ ਸਿੰਘ ਮਿਸਤਰੀ ਦੇ ਟਿਊਬਵੈੱਲ ਤੇ ਤੰਬੂ ਵਿੱਚ ਆਪ ਸੁਣਾਈ ਅਤੇ ਫੋੜੇ ਵਾਲਾ ਨਿਸ਼ਾਨ ਬਾਂਹ ਤੋਂ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।